ਜਿਹੜਾ ਡਰਾਈਵਰ ਜਿਹੜਾ ਕਾਰ ਦਾ ਮਾਲਕ ਸੀ, ਉਹਨੇ ਦਾਰੂ ਪੀਤੀ ਸੀ, ਤਾਂ ਹੀ ਭੱਜਿਆ।
ਦਾਏ ਕੱਢ ਕੇ ਲੈ ਗਿਆ ਨਾ।
ਕੀ ਗੱਲ ਸਾਰੀ ਹੋਈ ਹੈ ਜੀ? ਮੁੰਡੇ ਦੀ ਡੈਥ ਹੋਈ ਹੈ, ਬੜੀ ਮਾੜਾ ਹੋਇਆ ਹੈ, ਜਵਾਨ ਮੁੰਡਾ।
ਮੁੰਡਾ ਰੋਜ਼ ਦੀ ਤਰ੍ਹਾਂ ਮੁੰਡਾ ਰੋਜ਼ ਦੀ ਤਰ੍ਹਾਂ ਅੱਜ ਵੀ ਸਵੇਰੇ ਮੰਡੀ ਜਾ ਰਿਹਾ ਸੀ ਘਰੋਂ ਰੇਹੜੀ ਲੈ ਕੇ। ਜਦੋਂ ਘਰ ਤੋਂ ਨਿਕਲਿਆ ਤਾਂ ਇਸ ਰੋਡ ਤੇ ਇੱਕ ਐਲ ਆਈ ਸੀ ਦਫ਼ਤਰ ਹੈ। ਜਦੋਂ ਐਲ ਆਈ ਸੀ ਦਫ਼ਤਰ ਕੋਲ ਪਹੁੰਚਦਾ, ਮਗਰ ਮੇਰੇ ਪਾਪਾ ਆ ਰਹੇ ਸੀਗੇ। ਕਾਰ ਇੱਕ ਬੜੀ ਰਫ਼ਤਾਰ ਤੇ ਹਰਿਆਣਾ ਨੰਬਰ ਆ ਰਹੀ ਸੀ, ਵਿਆਹ ਤੋਂ ਆ ਰਹੇ ਸੀ ਉਹ। ਉਹਨਾਂ ਨੇ ਕਾਰ ਮਾਰੀ ਰੇਹੜੀ ਦੇ ਵਿੱਚ ਔਰ ਮੁੰਡੇ ਨੂੰ ਘਸੀਟਦੇ ਲਿਆਏ। ਨਾਲ ਹੀ ਇੱਕ ਹੋਟਲ ਹੈ ਰੋਟੀ ਵਾਲਾ, ਵੈਸ਼ਨੋ ਢਾਬਾ, ਨਾਲ ਹੀ ਵੈਸ਼ਨੋ ਢਾਬਾ ਹੈ, ਉਹਨਾਂ ਦੇ ਤੰਦੂਰ ਦੇ ਵਿੱਚ ਗੱਡੀ ਵੱਜੀ ਤੇ ਮੁੰਡੇ ਦਾ ਸਾਰਾ ਸਿਰ ਵੀ ਉਸ ਤੰਦੂਰ ਦੇ ਨਾਲ ਵੱਜਿਆ। ਤੰਦੂਰ ਟੁੱਟਣ ਤੋਂ ਬਾਅਦ ਗੱਡੀ ਐਂਗਲ ਦੇ ਵਿੱਚ ਵੱਜੀ। ਮੁੰਡਾ ਮੌਕੇ ਤੇ ਉਹਦੀ ਡੈਥ ਹੋ ਗਈ ਤੇ ਬੰਦੇ ਫਰਾਰ ਹੋ ਗਏ। ਬੰਦੇ ਦਸ਼ਮੇਸ਼ ਨਗਰੀ ਦੇ ਨੇ, ਭਾਲ ਹੋ ਗਏ ਨੇ, ਬੰਦੇ ਨਹੀਂ ਛੱਡਣੇ। ਮੇਰੀ ਇੱਕੋ ਸਰਕਾਰ ਦੇ ਅੱਗੇ ਅਰਜ਼ ਹੈ ਵੀ ਸਾਡੀ ਸੁਣਾਈ ਕੀਤੀ ਜਾਵੇ। ਪੁਲਿਸ ਸਾਡੀ ਕੋਈ ਸੁਣਾਈ ਨਹੀਂ ਕਰ ਰਹੀ। ਸਵਾ ਛੇ ਵਜੇ ਦਾ ਵਾਕਿਆ ਹੈ, ਹੁਣ ਟਾਈਮ ਡੇਢ ਵਜਣ ਨੂੰ ਆ ਗਿਆ ਹੈ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਸਭ ਲੋਕ ਅੰਦਰੋਂ ਅੰਦਰੀ ਰਲ ਚੁੱਕੇ ਨੇ। ਸਾਨੂੰ ਕੱਲਿਆਂ ਨੂੰ, ਇੱਕ ਸਾਡਾ ਭਰਾ ਗਿਆ ਚਲਾ, ਇੱਕ ਅਸੀਂ ਉਂਝ ਕੱਲੇ ਰਹਿ ਗਏ, ਇੱਕ ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ।
ਤੇ ਕਿਉਂ ਨਹੀਂ ਕਰ ਰਹੇ ਪੁਲਿਸ ਵਾਲੇ ਕੀ?
ਸੁਣਾਈ ਇਹਨਾਂ ਨੂੰ ਉੱਤੋਂ ਫੋਨ ਆ ਚੁੱਕੇ ਨੇ, ਦਬਾਅ ਪੂਰਾ ਪੈ ਚੁੱਕਿਆ ਹੈ। ਸਾਡੀ ਇਸ ਗੱਲੋਂ ਕੋਈ ਸੁਣਾਈ ਨਹੀਂ। ਕੋਈ ਸਾਨੂੰ ਕਹਿੰਦਾ ਜੀ ਤੁਸੀਂ ਇਸ ਪਾਸੇ ਆ ਕੇ ਰਾਜੀਨਾਮੇ ਵਾਲੇ ਪਾਸੇ ਆ ਜਾਓ। ਸਾਡਾ ਭਰਾ ਤਾਂ ਹਜੇ ਹਸਪੀਟਲ ਦੇ ਵਿੱਚ ਮੁਰਦਾ ਪਿਆ ਹੈ। ਇਹਨਾਂ ਨੂੰ ਇਹ ਚਾਹੀਦਾ ਵੀ ਰਾਜੀਨਾਮੇ ਹੋਣ। ਅਸੀਂ ਉਹ ਬੰਦੇ ਨੂੰ ਨਹੀਂ ਛੱਡਾਂਗੇ। ਉਹ ਬੰਦਾ ਜੇ ਘੰਟੇ ਦੇ ਵਿੱਚ ਵਿੱਚ ਸਾਡੇ ਕੋਲ ਨਾ ਪੇਸ਼ ਕੀਤਾ ਗਿਆ, ਅਸੀਂ ਉੱਥੇ ਤੱਕ ਜਾਵਾਂਗੇ। ਅਸੀਂ ਹੁਣ ਇਹ ਰਾਹ ਬੰਦ ਕੀਤਾ, ਅਸੀਂ ਸਾਰੀਆਂ ਸੜਕਾਂ ਜਾਮ ਕਰ ਦਾਂਗੇ, ਜਲਾਲਾਬਾਦ ਬੰਦ ਕਰ ਦਾਂਗੇ। ਜਲਾਲਾਬਾਦ ਦੇ ਵਿੱਚ ਦਿਨ ਬ ਦਿਨ ਇਹ ਵਾਰਦਾਤਾਂ ਹੁੰਦੀਆਂ ਨੇ, ਲੋਕ ਪੈਸੇ ਦੇ ਕੇ ਛੁੱਟ ਜਾਂਦੇ ਨੇ। ਅਸੀਂ ਗਰੀਬ ਬੰਦੇ ਆ, ਰੇਹੜੀਆਂ ਵਾਲੇ ਆ, ਪਰ ਅਸੀਂ ਇਹ ਬੰਦੇ ਨਹੀਂ ਛੱਡਾਂਗੇ। ਇਹ ਬੰਦੇ ਅਸੀਂ ਨਹੀਂ ਛੱਡਾਂਗੇ। ਆੜ੍ਹਤੀਏ ਨੇ, ਕੁਛ ਨੇ, ਅਸੀਂ ਨਹੀਂ ਛੱਡਾਂਗੇ। ਸਾਡੀ ਸੁਣਾਈ ਕੀਤੀ ਜਾਵੇ। ਸਰਕਾਰ ਤਾਂ ਨਿਕੰਮੀ ਹੁੰਦੀ ਜਾਂਦੀ ਏ, ਜਲਾਲਾਬਾਦ ਦੇ ਬੰਦੇ ਵੀ ਨਿਕੰਮੇ ਹੋ ਗਏ ਨੇ। ਸਭ ਨੂੰ ਪਤਾ ਕਿਹੜਾ ਬੰਦਾ, ਸਾਨੂੰ ਕੋਈ ਨਹੀਂ ਦੱਸ ਰਿਹਾ। ਗਰੀਬ ਬੰਦੇ ਦੇ ਨਾਲ ਕੋਈ ਨਹੀਂ ਚੱਲਦਾ। ਪਰ ਇਹਨਾਂ ਨੂੰ ਵੀ ਇੱਕ ਗੱਲ ਹੈ, ਅੱਜ ਮੇਰਾ ਭਰਾ ਗਿਆ, ਕੱਲ ਨੂੰ ਪਤਾ ਨਹੀਂ ਕਿਹਦਾ ਭਰਾ ਜਾਵੇਗਾ। ਸੱਚਾਈ ਦੇ ਨਾਲ ਖੜੋਣ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਕਹਿ ਰਹੇ ਹਾਂ ਵੀ ਸਾਡੇ ਨਾਲ ਖੜੇ ਨੇ, ਪਰ ਮੈਂ ਕਹਿੰਦਾ ਹੈਗਾ ਵੀ ਮੇਰੇ ਨਾਲ ਖੜੋਣ, ਮੇਰੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ। ਉਹਦਾ ਬਹੁਤ ਛੋਟਾ ਜਿਹਾ ਜਵਾਕ ਹੈ, ਉਹਦਾ ਕੋਈ ਨਹੀਂ ਕਰਨ ਵਾਲਾ ਹੈਗਾ।
ਹੁਣ ਤੁਸੀਂ ਵੇਖੋ, ਸ਼ਹਿਰ ਦੇ ਵਿੱਚ ਸਾਰੀਆਂ ਸੰਸਥਾ, ਸ਼ਹਿਰ ਵਾਲੇ ਸ਼ਹਿਰ ਵਾਲਿਆਂ ਨੂੰ ਕੀ ਫੀਲ ਕਰਦੇ?
ਕੋਈ ਵੀ ਨਹੀਂ ਆ ਰਿਹਾ ਜੀ। ਸੰਸਥਾ ਸੰਸਥਾ ਨੂੰ ਵੀ ਦਬਾਅ ਚੜ ਚੁੱਕਿਆ। ਮੈਂ ਬਹੁਤ ਜਣਾਂ ਨੂੰ, ਇੱਥੋਂ ਤੱਕ ਕਿ ਮੇਰੇ ਭਰਾ ਅਸ਼ੋਕ ਕੰਬੋਜ ਜੀ, ਜਿਹੜੇ ਸਾਨੂੰ ਵਾਰ-ਵਾਰ ਕਹਿੰਦੇ ਨੇ ਵੀ ਤੁਸੀਂ ਸਾਡੇ ਨਾਲ ਖੜੋਵੋ, ਉਹ।
ਉਹ ਉਹ ਨਾਲ ਉਹਨਾਂ ਨੂੰ ਮੈਂ ਚਾਰ ਫੋਨ ਕਰ ਰਹੇ ਨੇ, ਉਹ ਵੀ ਨਹੀਂ ਆਏ। ਕਿਸਾਨ ਯੂਨੀਅਨ ਨੂੰ ਫੋਨ ਕਰਾਇਆ, ਨਹੀਂ ਆਇਆ, ਕਿਉਂਕਿ ਉਹ ਬੰਦੇ ਵੱਡੇ ਦਬਾਅ ਵਾਲੇ ਨੇ। ਅਸੀਂ ਗਰੀਬ ਬੰਦੇ ਤਿੰਨ ਸੌ ਦਿਹਾੜੀ ਵਾਲੇ ਹਾਂ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਪੰਜਾਬ ਸਰਕਾਰ
ਔਰ ਸਾਡੇ ਭਰਾ ਸਾਡੇ ਛੱਡ ਕੇ ਸਾਡੇ ਨਾਲ ਖੜੇ ਨੇ ਭੁੱਖੇ ਭਾਣੇ ਸਵੇਰ ਦੇ। ਇਹਨਾਂ ਨੇ ਇੱਕ ਵਾਰ ਵੀ ਘਰੇ ਨਹੀਂ ਜਾ ਕੇ ਵੇਖਿਆ। ਸਾਡੀ ਮਦਦ ਕੀਤੀ ਜਾਵੇ ਸਰਕਾਰ। ਗੋਲਡੀ ਤੱਕ ਵੀ ਨਹੀਂ ਸਾਡੇ ਕੋਲ ਆ। ਜਲਾਲਾਬਾਦ ਦੇ ਵਿੱਚ ਹਾਦਸਾ ਹੋ ਜਾਵੇ ਤੇ ਗੋਲਡੀ ਨਾ ਪਹੁੰਚੇ, ਇਹ ਜੇ ਐਮਐਲਏ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਅੱਧੇ ਵਾਲਾ ਇੰਨਾ ਕੀ ਗੁੱਸਾ ਪਾਇਆ ਜਾ ਰਿਹਾ ਜੀ। ਪ੍ਰਧਾਨ ਜੀ, ਇਹ ਸਵੇਰ ਦਾ ਛੇ ਵਜੇ ਦਾ ਵਾਕਿਆ ਹੋ ਗਿਆ ਹੈ, ਤੁਸੀਂ ਹੁਣ ਪਹੁੰਚੇ ਹੋ, ਵੀ ਇਹ ਕੀ ਸਾਰੀ ਕਹਾਣੀ ਵਾਪਰਿਆ ਵੀ ਜਿਹੜੀ ਕਾਰਵਾਈ ਨਹੀਂ ਹੋ ਰਹੀ?
ਵੇਖੋ, ਸਵੇਰ ਦਾ ਹੀ ਮੈਂ ਤਾਂ ਇਹਨਾਂ ਦੇ ਨਾਲ ਆ, ਹਸਪੀਟਲ ਵੀ ਗਿਆ ਤੇ ਥਾਣੇ ਵੀ ਗਿਆ। ਐਫ ਆਈ ਆਰ ਤਾਂ ਕੀਤੀ ਪੁਲਿਸ ਨੂੰ, ਪਰ ਪਰਿਵਾਰ ਦਾ ਰੋਸ ਹੈ ਵੀ ਨਾਮ ਕਿਉਂ ਨਹੀਂ ਨਾਮਜ਼ਦ ਕਰਦੇ ਪਏ ਤੇ ਦੋਸ਼ੀ ਜਿਹੜਾ ਹੈਗਾ ਉਹ ਫੜਦੇ ਨਹੀਂ ਪੁਲਿਸ। ਇਹ ਪਰ- ਪਰਿਵਾਰ ਦਾ ਰੋਸ ਹੈ, ਤਾਂ ਹੀ ਇਹ ਰੋਡ ਤੇ ਆਏ ਨੇ। ਤੇ ਪੁਲਿਸ ਸਾਡੀ ਮੰਗ ਹੈ ਪ੍ਰਸ਼ਾਸਨ ਨੂੰ, ਜਲਦ ਤੋਂ ਜਲਦ ਉਹਦਾ ਨਾਮ ਪਾਇਆ ਜਾਵੇ ਪਰਚੇ 'ਚ ਤੇ ਉਹ ਦੋਸ਼ੀ ਫੜਿਆ ਜਾਵੇ। ਜਦੋਂ ਤੱਕ ਨਹੀਂ ਫੜਨਗੇ, ਧਰਨੇ ਤੇ ਬੈਠੇ ਨੇ। ਤੇ ਪਰਚਾ ਹਾਲੀ ਫਾਈਨਲ ਟੱਚ ਹੋਣਾ ਹੈ, ਪੜ੍ਹੇ ਹੈ ਅਸੀਂ ਪਰਚਾ, ਉਹਦੇ 'ਚ ਨਾਮ ਨੂਮ ਲਿਖਿਆ।
ਪਰਚਾ ਹੋ ਗਿਆ ਜੀ?
ਜਦੋਂ ਨਾਮ ਨੂਮ ਲਿਖਿਆ ਗਿਆ, ਨਾਮ ਨਹੀਂ ਪਾਇਆ, ਤੇ ਉਦੋਂ ਬਸ ਰੋਸ ਆਇਆ ਪਰਿਵਾਰ ਨੂੰ ਵੀ ਬਾਈ ਨੇਮ ਪਰਚਾ ਕਿਉਂ ਨਹੀਂ ਦਿੱਤਾ। ਤੇ ਪੁਲਿਸ ਨੇ ਹੁਣ ਮੈਂ ਪਤਾ ਲੱਗਿਆ ਫੁਟੇਜ ਵੀ ਕਢਾ ਲਈ, ਉੱਥੇ ਵੀਡੀਓ ਆ ਚੁੱਕੀ ਪੁਲਿਸ ਕੋਲ, ਉਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਦੀ ਫੋਟੋਆਂ ਵੀ ਆ ਚੁੱਕੀਆਂ ਨੇ। ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਪੁਲਿਸ ਨੂੰ ਉਹਦਾ ਨਾਮ ਵੇਖ ਕੇ ਕਿਹੜਾ ਮੁੰਡਾ ਹੈਗਾ ਜਿਹਨੇ ਸਵੇਰੇ ਗੱਡੀ ਮਾਰੀ ਇਹਦੇ ਵਿੱਚ, ਉਹਨਾਂ ਦਾ ਬਾਈ ਨੇਮ ਪਰਚਾ ਦੇ ਦਿਓ, ਬਸ ਆਹ ਕੰਮ ਹੈ। ਉਸ ਤੋਂ ਬਾਅਦ ਕੋਰਟਾਂ ਦਾ ਕੰਮ ਹੈ ਜੋ ਹੋਣਾ ਹੈ। ਇੱਕ ਵਾਰੀ ਪਰਚਾ ਤਾਂ ਦਿਓ ਨਾ।
ਹੁਣ ਘਰ ਵਾਲਿਆਂ ਤੇ
ਵੇਖੋ, ਇੱਕ ਘਰ ਦਾ ਚਿਰਾਗ ਬੁੱਝ ਗਿਆ ਤੇ ਪਰਚਾ ਹੀ ਨਹੀਂ, ਨਾਮ ਦੇ ਨਾਮ ਤੇ ਨਹੀਂ ਪਰਚਾ ਹੋ ਰਿਹਾ, ਨਾਮ ਨੂੰ ਲਿਖਿਆ ਜਾ ਰਿਹਾ। ਇਹ ਗਲਤ ਗੱਲ ਹੈ ਨਾ। ਜਿਹਦਾ ਨਾਮ ਹੈਗਾ ਉਹਨਾਂ ਦੇ ਪਰਚਾ ਦੇ ਦਿਓ। ਉਸ ਤੋਂ ਬਾਅਦ ਚਲੋ ਇਹਨਾਂ ਦੀ ਇੱਛਾ ਹੈ ਰਾਜੀਨਾਮਾ ਕਰਨ ਨਾ ਕਰਨ, ਤਾਂ ਪਰਿਵਾਰ ਦਾ ਹੈ। ਇਹ ਤਾਂ ਬਾਅਦ ਦੀ ਗੱਲਾਂ ਨੇ। ਅੱਜ ਇਹ ਤੱਤੇ ਤਾਏ ਬੰਦੇ ਆਂਦੇ ਆਪਣੇ, ਰਾਜੀਨਾਮਾ ਕਰ ਲਓ, ਰਾਜੀਨਾਮਾ ਕਰ ਲਓ। ਦੇਖੋ, ਇੱਕ ਹਾਲੀ ਤਾਂ ਉਹਨੇ ਸੰਸਕਾਰ ਵੀ ਨਹੀਂ ਹੋਇਆ, ਪੋਸਟਮਾਰਟਮ ਹੋਇਆ ਨਹੀਂ, ਉਹਦੀ ਬੋਡੀ ਉੱਥੇ ਸਰਕਾਰੀ ਹਸਪੀਟਲ ਪਈ ਹੈ। ਤੱਤੇ ਤਾਏ ਕਿਵੇਂ ਪਰਿਵਾਰ ਰਾਜੀਨਾਮਾ ਕਰ ਲੈਣ? ਗਰੀਬ ਪਰਿਵਾਰ ਹੈ, ਅਗਲੇ ਨੂੰ ਸੰਸਕਾਰ ਹੋ ਲੈਣ ਦਿਓ, ਪਰਚਾ ਹੋ ਗਿਆ, ਉਸ ਤੋਂ ਬਾਅਦ ਇਹ ਵਿਚਾਰ ਕਰਨਗੇ। ਜੇ ਇਹਨਾਂ ਰਾਜੀਨਾਮਾ ਕਰਨਾ ਹੈ ਕਰ ਲੈਣਗੇ, ਨਹੀਂ ਤਾਂ ਇਹਨਾਂ ਦੀ ਮਰਜ਼ੀ ਹੈ ਅਗਲਿਆਂ ਦੀ। ਇਹ ਤਾਂ ਪਰਿਵਾਰ ਤੇ ਨਾ ਸਾਰੀ ਗੱਲ।
ਹੁਣ ਪ੍ਰਧਾਨ ਜੀ, ਧਰਨਾ ਲਗਾਇਆ ਕਿ ਹੁਣ ਕੀ ਮੰਗ ਹੈ ਘਰ ਵਾਲਿਆਂ
ਉਹਨੇ ਹੀ ਮੰਗ ਹੈ ਘਰਾਂ ਦੇ ਇੱਕ ਦਾ ਨਾਮ ਪਾਣ, ਜਿਹੜਾ ਮੁਲਜ਼ਮ ਹੈਗਾ ਉਹਦਾ ਬਾਈ ਨੇਮ ਪਰਚਾ ਦੇਣ, ਐਫ ਆਈ ਆਰ the copy ਫੜਾਣਾ ਦੇ ਹੱਥ 'ਚ। ਬਸ ਆਹ ਗੱਲ ਹੈ ਤੇ ਆਹ ਬਾਤ ਹੈ।
ਦੀ? ਕੀ ਅੱਜ
ਵੇਖੋ ਜੀ, ਜਿਹੜਾ ਗਗਨਦੀਪ ਦੀਪੂ ਹੈ, ਇਹ ਸਾਡਾ ਯੂਥ ਕਾਂਗਰਸ ਦਾ ਵਰਕਰ ਹੈ। ਇਹ ਸਾਡੇ ਕਮਰੇ ਵਾਲੇ ਰੋਡ ਤੇ ਜਿਹੜੇ ਜਿਹੜਾ ਬੜਾ ਮਿਹਨਤੀ ਪਰਿਵਾਰ ਵਿੱਚੋਂ ਨੇ, ਜੋ ਸਵੇਰੇ ਆ ਉੱਠ ਕੇ ਜਿਹੜਾ ਆ ਕੇ ਸਵੇਰ ਸਬਜ਼ੀ ਲੈ ਕੇ ਜਾਂਦੇ ਨੇ ਤੇ ਫਿਰ ਬਾਜ਼ਾਰਾਂ ਦੇ ਵਿੱਚ ਵੇਚਦੇ ਨੇ। ਜਿਹੜੇ ਇੱਥੇ ਛੋਟੇ ਬ੍ਰਦਰ ਦੀ ਮੈਂ ਬਾਈਟ ਵੇਖ ਰਿਹਾ ਸੀਗਾ ਵੀ ਸਾਡੇ ਨਾਲ ਕੋਈ ਖੜ ਨਹੀਂ ਰਿਹਾ, ਜਲਾਲਾਬਾਦ ਦੀ ਸਾਰੀ ਯੂਥ ਕਾਂਗਰਸ ਇਸ ਪਰਿਵਾਰ ਦੇ ਨਾਲ ਖੜੀ ਹੈ। ਡਟ ਕੇ ਜਿਹੜਾ ਹੈ ਅਸੀਂ ਇਹ ਪ੍ਰਸ਼ਾਸਨ ਦਾ ਮੁਕਾਬਲਾ ਕਰਾਂਗੇ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਜਿਹੜਾ ਜਲਦੀ ਤੋਂ ਜਲਦੀ ਜਿਹੜੇ ਕਾਰਵਾਈ ਕੀਤੀ ਜਾਵੇ। ਤੇ ਨਹੀਂ ਤਾਂ ਜਿਹੜਾ ਹੈਗਾ ਜੇ ਅਸੀਂ ਅੱਜ ਆਪਣੇ ਜਿਹੜੇ ਮੈਸੇਜ ਲਾਏ ਹੋਏ ਨੇ ਯੂਥ ਕਾਂਗਰਸ ਦੇ ਮੁੰਡਿਆਂ ਨੂੰ, ਸਾਰੇ ਪਹੁੰਚ ਰਹੇ ਨੇ। ਇਹ ਨਾ ਹੋਏ ਕਿ ਜਿਹੜਾ ਇਹ ਇਹ ਜਿਹੜਾ ਅੱਜ ਕੱਲ ਜਿਹੜਾ ਡਿਸਪੈਂਸ ਦਾ ਵੀ ਰੌਲਾ ਚੱਲ ਰਿਹਾ ਹੈ, ਅਸੀਂ ਉਸ ਕਰਕੇ ਥੋੜਾ ਜਿਹਾ ਜਿਹੜਾ ਹੈ ਇਹ ਸੋਚ ਰਹੇ ਹਾਂ ਕਿ ਜਿਹੜਾ ਵਿਚਾਰ ਕਰੇ ਪੰਜਾਬ ਪੁਲਿਸ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਸੀਂ ਪਰਿਵਾਰ ਦੇ ਡਟ ਕੇ ਨਾਲ ਖੜੇ ਹਾਂ ਜੀ।
ਇਹ ਤੁਸੀਂ ਦੇਖ ਸਕਦੇ ਜੇ ਜਿਹੜੀ ਲਾਸ਼ ਹੈ, ਉਹ ਲਾਸ਼ ਵੀ ਜਿਹੜੀ ਲਾਸ਼ ਵੀ ਜਿਹੜੀ ਹੈ ਉਹ ਇੱਥੇ ਲਿਆ ਕੇ ਰੱਖਣ ਲੱਗੇ ਨੇ ਸ਼ਹੀਦ ਊਧਮ ਸਿੰਘ ਚੌਂਕ ਤੇ, ਜਿਹੜਾ ਕਿ ਇਹ ਧਰਨਾ ਜਿਹੜਾ ਕਰਨ ਲੱਗੇ ਨੇ। ਤੁਸੀਂ ਦੇਖ ਸਕਦੇ ਜੇ ਜੀ।
ਤੈਨੂੰ ਕਹੀ ਨਾ
ਕੀ ਬਣਿਆ ਜੀ ਹੁਣ? ਤੁਸੀਂ ਕਾਰਵਾਈ ਥਾਣੇ ਆਏ ਜੇ, ਕੀ ਕਹਿੰਦੇ ਨੇ?
ਕਾਰਵਾਈ ਗਏ ਅੱਗੇ, ਉਹਨਾਂ ਦੇ ਘਰ ਵੀ ਗਏ ਆ, ਉਹਨਾਂ ਨੂੰ ਫੋਟੋ ਵਿਖਾਈ ਆ, ਵੀਡੀਓ ਫੋਟੋ ਵਿਖਾਈ ਆ ਤੇ ਉਹ ਮੰਨਦੇ ਨਹੀਂ ਪਏ ਘਰ ਵਾਲੇ। ਘਰ ਵਾਲੇ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ। ਬੰਦੇ ਖੁਦ ਉਹਨਾਂ ਦੇ ਘਰ ਦੇ ਆ, ਕਿਉਂਕਿ ਜਿਹੜੇ ਬੰਦੇ ਹੈਗੇ ਉਹਨਾਂ ਦੇ ਦੋਵੇਂ ਜਿਹੜੇ ਭੱਜੇ ਉੱਥੋਂ, ਉਹ ਵੀ ਉਹਨਾਂ ਦੇ ਘਰ ਦੇ ਆ। ਜਿਹੜੇ ਦੂਜੇ ਮੈਂਬਰ ਹੈਗੇ ਆ, ਉਹ ਵੀ ਉਹਨਾਂ ਦੇ ਘਰ ਦੇ ਮੈਂਬਰ ਆ। ਉਹ ਮੰਨ ਨਹੀਂ ਰਹੇ ਵੀ ਸਾਡੇ ਬੰਦੇ ਨਹੀਂ ਹੈਗੇ, ਇਹ ਡਰਾਈਵਰ ਨੇ ਬੰਦੇ ਭੇਜੇ ਆ।
ਹੁਣ ਕੀ ਤੁਹਾਡੀ ਅੱਗੋਂ ਕਾਰਵਾਈ?
ਅਸੀਂ ਕਾਰਵਾਈ ਇਹ ਹੈਗੀ ਆ, ਸਾਨੂੰ ਉਹ ਬੰਦੇ ਪੇਸ਼ ਕਰਨ ਤੇ ਸਾਡਾ ਸਾਰਾ ਮਸਲਾ ਹੱਲ ਆ ਜੀ।
ਜੇਕਰ ਉਹ ਨਹੀਂ ਹੁੰਦੇ ਤਾਂ?
ਨਹੀਂ ਹੁੰਦੇ ਤਾਂ ਸਾਡਾ ਭਲਾ ਅੱਜ ਲੱਗੇ, ਭਲਾ ਦੋ ਦਿਨ ਲੱਗੇ, ਚਾਰ ਦਿਨ ਲੱਗੇ, ਅਸੀਂ ਧਰਨਾ ਨਹੀਂ ਚੱਕਣਾ।
ਵੀ ਨਾਮ ਦੱਸਣ।
ਹਾਂਜੀ, ਨਾਮ ਬਕਾਇਦਾ ਦੱਸਣ ਵੀ ਆਹ ਬੰਦੇ ਆ, ਐਵੇਂ ਨਹੀਂ ਅਸੀਂ ਕੁਝ ਕਰ ਸਕਦੇ।
ਮੇਰਾ ਤਾਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਏ, ਇਹਨਾਂ ਨੂੰ ਇਨਸਾਫ ਚਾਹੀਦਾ ਹੈ। ਜਿਹੜਾ ਛੇ ਵਜੇ ਦਾ ਮੁੰਡਾ ਸਬਜ਼ੀ ਲੈ ਕੇ ਆ ਰਿਹਾ ਸੀ, ਜਿਹੜਾ ਮੁੰਡਾ ਕਾਰ ਚਲਾਉਂਦਾ ਸੀ, ਉਹਨੇ ਇਸ ਤਰ੍ਹਾਂ ਉਹਨੂੰ ਬੇਰਹਿਮੀ ਨਾਲ ਕੁਚਲ ਦਿੱਤਾ ਹੈ। ਉਹਦੀ ਮੌਕੇ ਤੇ ਡੈਥ ਹੋ ਗਈ ਏ ਤੇ ਇਹਨਾਂ ਨੂੰ ਛੇ ਤੜਕੇ ਦਾ ਸਵੇਰ ਤੜਕੇ ਦੇ ਹੀ ਥਾਣੇ ਦੇ ਬੂਹੇ ਦੇ ਅੰਦਰ ਬੈਠੇ ਨੇ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਹੀ ਜਿਹੜਾ ਕਾਰ ਚਾਲਕ ਸੀ, ਜਿਹੜਾ ਕਾਰ ਡਰਾਈਵਰ ਸੀ ਚਲਾਉਂਦਾ, ਉਹਦਾ ਇਹ ਤੱਕ ਦਾ ਨਾਂ ਹੀ ਨਹੀਂ ਪਤਾ ਲੱਗਿਆ ਵੀ ਉਹਦਾ ਕੀ ਨਾਂ ਸੀ, ਵੀ ਕਿਹਦੇ ਨਾਂ ਤੇ ਪਰਚਾ ਦੇ ਦੇਈ। ਅਜੇ ਤੱਕ ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇਹਨਾਂ ਨੂੰ ਇਨਸਾਫ ਚਾਹੀਦਾ ਹੈ। ਬਹੁਤ ਮਾੜੀ ਗੱਲ ਹੈ।
ਇਹ ਵੇਖ ਲਓ ਤੁਸੀਂ ਇੱਥੇ ਪਹੁੰਚੇ ਨੇ
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ।
ਜੀ।
ਨਹੀਂ, ਕੋਈ ਨਾਮ ਨੂੰ ਪਤਾ ਲੱਗਿਆ ਕੋਈ? ਉਹ ਪਰ ਇਹ ਮਾਰੇ ਸਹੀ ਕਹਿੰਦੇ, ਨਾਮ ਪਤਾ ਲੱਗਿਆ।
ਕੋਈ ਕਰਦੇ ਪਏ ਆ ਗੱਲ ਵੀ ਨਾਮ ਦੀ ਤਸਦੀਕ ਕਰੀਏ ਕਿਹੜਾ ਬੰਦਾ ਹੈਗਾ।
ਕਿੱਥੋਂ ਤੱਕ ਪਹੁੰਚੀ ਮਾੜਾ ਜਿਹਾ ਵਿਸ਼ਵਾਸ ਲੋਕਾਂ ਤੱਕ ਹੋਏ।
ਵੇਖੋ ਜੀ, ਅਸੀਂ ਤਾਂ ਸਵੇਰ ਦਾ ਹੀ ਲੱਗੇ ਹੋਏ ਆ ਵੀ ਇਹਨਾਂ ਨੂੰ ਕਿਹਾ ਵੀ ਜਿਵੇਂ ਤੁਹਾਡੀ ਖੁਸ਼ੀ ਆ, ਜਿਵੇਂ ਤੁਸੀਂ ਪਰਚਾ ਦਵਾਉਣਾ ਚਾਹੁੰਦੇ, ਅਸੀਂ ਤਿਆਰ ਆ।
ਜੀ,
ਠੀਕ ਹੈ ਜੀ। ਪਹਿਲਾਂ ਅਸੀਂ ਇੱਕ ਇਹਨਾਂ ਨਾਲ ਸਵੇਰ ਦੀ ਉਹਨਾਂ ਦੇ ਨਾਲ ਮਿਹਨਤ ਕੀਤੀ ਆ। ਹੁਣ ਜਿਹੜੇ ਵੀਡੀਓ ਵਿੱਚ ਬੰਦੇ ਸੀ, ਉਹਨਾਂ ਦੇ ਜਿਨ੍ਹਾਂ ਦਾ ਵਿਆਹ ਰੱਖਿਆ ਹੋਇਆ ਸੀ, ਉਹਨਾਂ ਦਾ ਰਾਤ ਦਾ ਵਿਆਹ ਸੀਗਾ, ਉਹ ਵਿਆਹ ਦੇ ਗਏ ਹੋਏ ਨੇ। ਹੁਣ ਅਸੀਂ ਉਹਨਾਂ ਦਾ ਵੀ ਜਿਹੜਾ ਮਾਲਕਾਂ ਦੇ ਘ- ਘਰੇ ਜਾ ਕੇ ਵੈਰੀਫਾਈ ਕਰਕੇ ਇਹਨਾਂ ਨੂੰ ਕਿਹਾ ਵੀ ਜਿੱਥੇ ਵੀ ਤੁਸੀਂ ਪਰਚਾ ਦਵਾਉਣਾ, ਅਸੀਂ ਦੇਣ ਨੂੰ ਤਿਆਰ ਆ।
ਹੁਣ ਕੀ ਕਹਿੰਦੇ ਜੀ ਇਹਨਾਂ ਦਾ ਕਹਿਣਾ?
ਇਹ ਕਹਿੰਦੇ ਵੀ ਤੁਸੀਂ ਬੰਦੇ ਫੜੋ, ਜਿਹੜੇ ਬੰਦੇ ਜਿਹੜੇ ਉੱਥੋਂ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਹੈ, ਤੇ ਉਹ ਅਸੀਂ ਮਾਲਕਾਂ ਨਾਲ ਗੱਲਬਾਤ ਕਰਕੇ, ਤਫਤੀਸ਼ ਕਰਕੇ ਉਹ ਜਿਹੜੀ ਕਾਰਵਾਈ ਕਰਦੇ।